250, 250, 250, 250, 250, ਆ ਵੀ 800, ਆ ਵੀ 800 ਤੇ ਆ ਵੀ 800।
50,000 ਰੁਪਇਆ ਮੇਰੇ ਸਾਲੇ ਦਾ ਫਾਇਦਾ ਹੋ ਗਿਆ। ਪਵਨ ਦੇ ਭਰਾ ਨੂੰ ਚਾਹੀਦੇ ਸੀ ਘਰ ਵਾਸਤੇ ਗੇਟ, ਤੇ ਆਪਾਂ ਇਹਨੂੰ ਬਿਨਾਂ ਮਿਸਤਰੀ ਦੀ ਲੇਬਰ ਤੋਂ ਮਤਲਬ ਕਿ ਦਿੱਤੇ ਗੇਟ ਦਵਾਤੇ ਆ।
ਅੱਜ ਪਹੁੰਚੇ
ਆਪਾਂ ਜੇਬੀ ਡੋਰ, ਜਿੱਥੇ ਮਤਲਬ ਕਿ ਬਿਲਕੁਲ ਸਸਤੇ 150 ਰੁਪਏ ਤੋਂ ਸ਼ੁਰੂ ਹੋ ਕੇ ਤੇ 1000 ਰੁਪਏ ਤੱਕ ਤੁਹਾਨੂੰ ਦਰਵਾਜ਼ੇ ਮਿਲਣਗੇ। ਤੇ ਤੁਹਾਨੂੰ ਆਓ ਸਾਰੀ ਫੈਕਟਰੀ ਇਹਨਾਂ ਦੇ ਵਿਜ਼ਿਟ ਕਰਵਾਉਣੇ ਆ।
ਇਹ ਤਾਂ ਇੱਕ ਟ੍ਰਾਇਲ ਹੀ ਹੈਗਾ ਜੀ, ਬਾਕੀ ਤੁਸੀਂ ਦੇਖ ਸਕਦੇ ਹੋ
ਰੈਡੀ ਟੂ ਸਟਾਕ ਹੈਗਾ ਇਹ ਯੂਜ਼ ਕਰਨ ਲਈ। ਤੁਸੀਂ ਸੇਮ ਡੇ ਆਉਂਗੇ, ਸੇਮ ਡੇ ਵੀ ਸਾਡੇ ਤੋਂ ਦਰਵਾਜ਼ਾ ਪਰਚੇਜ਼ ਕਰਕੇ।
ਬਾਈ ਜੀ, ਮੈਨੂੰ ਇੱਥੇ ਮਿਲਿਆ ਇੱਕ ਕੁਝ ਬੰਦੇ ਮਿਲੇ, ਉਹ ਕਹਿ ਰਹੇ ਵੀ ਤੁਸੀਂ ਇੰਪੋਰਟ ਐਕਸਪੋਰਟ ਵੀ ਕਰ ਰਹੇ ਹੋ।
ਜੀ, ਫੋਰਨ ਵੀ ਕੰਟਰੀ ਕਿਸੇ ਨੇ ਮੰਗਾਣਾ, ਆਊਟ ਆਫ ਕੰਟਰੀ ਵੀ, ਕੋਈ ਵੀ ਕੰਟਰੀ ਸਾਡੇ ਤੋਂ ਦਰਵਾਜ਼ਾ ਮੰਗਾਣਾ ਹੈ, ਉਹ ਬੰਦਾ ਘਰ ਬੈਠੇ ਦਰਵਾਜ਼ਾ ਮੰਗਵਾ ਸਕਦਾ ਹੈ।
ਤੇ ਦੋਸਤੋ, ਇਹ ਤਾਂ ਇੱਕ ਟਰਾਇਲ ਤੁਸੀਂ ਦੇਖ ਰਹੇ ਹੋ, ਜਿੱਥੇ ਇਹਨਾਂ ਦੇ ਮਤਲਬ ਕਿ ਸ਼ਿਪਿੰਗ ਵਗੈਰਾ ਹੁੰਦੀ ਆ। ਤੇ ਤੁਹਾਨੂੰ ਅੰਦਰ ਇਹਨਾਂ ਦਾ ਸਟੋਰ ਦਿਖਾਉਣੇ, ਉੱਥੇ ਅਸਲੀ ਖਜ਼ਾਨਾ ਸਾਂਭਿਆ ਹੋਇਆ ਇਹਨਾਂ ਨੇ। ਤੁਸੀਂ ਆਓ, ਜਿੱਥੇ ਮਤਲਬ ਕਿ ਪੰਜਾਬ ਦੇ ਹਰੇਕ, ਇੰਡੀਆ ਦੇ ਹਰੇਕ ਕੋਨੇ ਦੇ ਵਿੱਚ ਇਹਨਾਂ ਦੇ ਦਰਵਾਜ਼ੇ ਜਾ ਰਹੇ ਆ। ਤੇ ਤੁਸੀਂ ਦਰਵਾਜ਼ਿਆਂ ਦੀ ਫਿਨਿਸ਼ਿੰਗ ਦੇਖੋ, ਆਹ ਦੇਖੋ ਤੁਸੀਂ, ਐਵੇਂ ਦੇ ਬੰਦੇ ਮਤਲਬ ਕਿ ਆਹ ਦੇਖੋ ਤੁਸੀਂ, ਮੈਂ ਮਤਲਬ ਕਿ ਐਂਟੀਕ ਦਰਵਾਜ਼ੇ ਜਿਹੜੇ ਜਿਸ ਤਰ੍ਹਾਂ ਦਾ ਤੁਸੀਂ ਮਰਜ਼ੀ ਬਣਾ ਸਕਦੇ ਹੋ। ਬਾਈ ਜੀ, ਇਹਨਾਂ ਦੇ ਕਿੱਥੋਂ ਸਟਾਰਟ ਹੋ ਜਾਂਦੇ ਪ੍ਰਾਈਸ ਜੀ?
ਇਹ ਸਟਾਰਟ ਸਾਡਾ ਜਿਹੜਾ ਦਰਵਾਜ਼ਾ ਹੈਗਾ 100 150 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਂਦਾ ਹੈ। 100 ਰੁਪਏ ਸਕੁਅਰ ਫੁੱਟ ਦਾ ਰੋ ਦਰਵਾਜ਼ਾ ਆ ਜਾਂਦਾ ਹੈ, 150 ਰੁਪਏ ਰੈਡੀ ਟੂ ਯੂਜ਼ ਆ ਜਾਂਦਾ ਹੈ।
ਠੀਕ ਆ, ਠੀਕ ਆ,
ਬਾਕੀ ਇਹ ਇਹਨਾਂ ਦੀ ਲਿਮਟ ਕੋਈ ਨਹੀਂ ਹੈਗੀ। ਜਿਸ ਤਰੀਕੇ ਦਾ ਦਰਵਾਜ਼ਾ ਕਸਟਮਰ ਨੇ ਹਵੇਲੀ ਵਾਸਤੇ ਵੱਡਾ ਦਰਵਾਜ਼ਾ ਬਣਾਉਣਾ ਹੈ, ਡਬਲ ਡੋਰ ਬਣਵਾਉਣਾ ਹੈ, ਜਾਂ ਕੋਈ ਵੀ ਫੋਰਨ ਦਾ ਡਿਜ਼ਾਈਨ ਹੈ, ਜਾਂ ਫਿਰ ਕੋਈ ਗੂਗਲ ਤੋਂ ਡਿਜ਼ਾਈਨ ਲੈ ਕੇ ਆ ਰਿਹਾ ਹੈ, ਆਪਣੇ ਬਜਟ ਦੇ ਅਕੋਰਡਿੰਗ ਸਾਡੇ ਤੋਂ ਬਣਵਾ ਸਕਦਾ ਹੈ।
ਠੀਕ। ਤੇ ਇਹਦੇ 'ਚ ਕੋਈ ਮਤਲਬ ਕਿ ਕੋਈ ਫੁੱਲਣ ਵਗੈਰਾ ਜਾਂ ਕੋਈ ਕਿੰਨੇ ਚਿਰ ਦੀ ਗਾਰੰਟੀ ਹੁੰਦੀ?
ਇਹਨਾਂ ਦੀ 25 ਸਾਲ ਦੀ ਗਾਰੰਟੀ ਹੁੰਦੀ ਹੈ ਜੀ, ਜੋ ਕਿ ਰਿਟਨ ਦੇ ਵਿੱਚ ਗਾਰੰਟੀ ਹੁੰਦੀ ਹੈ। ਪੂਰੀ ਦੀ ਪੂਰੀ ਜੋ ਡਿਜ਼ਾਈਨਿੰਗ ਕੀਤੀ ਹੋਈ ਹੈ, ਪੂਰੀ ਦੀ ਪੂਰੀ MPCP teak ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਪੂਰੀ ਦੀ ਪੂਰੀ।
ਠੀਕ ਹੈ ਜੀ, 25 ਸਾਲ ਦੀ ਵਾਰੰਟੀ ਆ।
ਜੀ ਜੀ, 25 ਸਾਲ ਦੀ ਗਾਰੰਟੀ ਹੈ। ਕਸਟਮਰ ਨੇ ਸਾਡੇ ਤੋਂ ਪੇਂਟ ਪੋਲਿਸ਼ ਕਰਵਾ ਕੇ ਲੈਣਾ, ਪੇਂਟ ਪੋਲਿਸ਼ ਕਰਵਾ ਕੇ ਮਿਲ ਜਾਏਗਾ 1100 ਰੁਪਏ square feet. Without paint polish ਲੈਣਾ, 800 ਰੁਪਏ square feet without paint polish ਮਿਲ ਜਾਏਗਾ। ਇਹ ਦਰਵਾਜ਼ਾ ਇਸ ਕੰਡੀਸ਼ਨ ਦੇ ਵਿੱਚ ਕਸਟਮਰ ਨੂੰ ਆਪਾਂ ਦਵਾਂਗੇ। ਕਸਟਮਰ ਨੇ ਪੇਂਟ ਪੋਲਿਸ਼ ਕਰਵਾ ਕੇ ਲੈਣਾ ਤਾਂ ਇਸ ਕੰਡੀਸ਼ਨ ਦੇ ਵਿੱਚ ਦਵਾਂਗੇ। ਹਰ ਤਰ੍ਹਾਂ ਦਾ ਦਰਵਾਜ਼ਾ ਹੈਗਾ, ਜਿਵੇਂ ਕਿ ਇਹ 500 ਰੁਪਏ ਫੁੱਟ ਵਾਲਾ ਆ ਗਿਆ।
ਹਾਂਜੀ,
ਜਿਵੇਂ ਵੈਰਾਈਟੀ ਮੈਂ ਤੁਹਾਨੂੰ ਚੱਲਦਾ ਹੋਇਆ ਦਿਖਾਉਂਦਾ ਜਾਂਦਾ, ਸਾਹਮਣੇ 200 ਰੁਪਏ ਫੁੱਟ ਵਾਲੀ ਵੈਰਾਈਟੀ ਆ ਗਈ, ਤੁਸੀਂ ਇਹ ਦੇਖ ਸਕਦੇ ਹੋ।
ਠੀਕ ਹੈ ਜੀ।
ਇਹ 250 ਰੁਪਏ ਫੁੱਟ ਵਾਲੀ ਵੈਰਾਈਟੀ ਆ ਗਈ, ਮਾਈਕਾ ਡੋਰ, ਸਕਿਨ ਡੋਰ ਆ ਗਏ।
ਮਾਈਕ, ਠੀਕ ਆ,
ਇਹ ਤੋਂ ਬਾਅਦ ਇਹ ਦੇਖੋ, ਇਹ ਪਾਈਨ ਦੀ ਵੈਰਾਈਟੀ ਆ ਗਈ। ਇਹ ਪਾਈਨ ਦੇ ਵਿੱਚ ਸਾਰੀ 3D designing ਹੈਗੀ ਹੈ। ਇਹ ਸਾਰੀ 500 ਰੁਪਏ ਦੀ ਵੈਰਾਈਟੀ ਹੈਗੀ।
ਠੀਕ ਆ,
ਇਹਦੇ ਵਿੱਚ ਵੀ ਸਾਡੇ ਕੋਲੇ ਲੱਖਾਂ ਹੀ ਡਿਜ਼ਾਈਨ ਨੇ। ਇਸ ਤੋਂ ਇਲਾਵਾ ਡਿਜ਼ਾਈਨ ਦਾ ਮੈਂ ਫਿਰ ਕਹਿ ਰਿਹਾ, ਕੋਈ ਵੀ ਵੈਰਾਈਟੀ ਬੰਦਾ ਆਪਣੇ ਬਜਟ ਦੇ ਅਕੋਰਡਿੰਗ ਚੂਜ਼ ਕਰੇਗਾ, ਡਿਜ਼ਾਈਨ ਹਰ ਕੋਈ ਵੈਰਾਈਟੀ 'ਚ ਆਪਾਂ ਬਣਾ ਸਕਦੇ ਹਾਂ।
ਠੀਕ ਹੈ ਜੀ। ਹੂੰ ਹੂੰ
ਜੇ ਇਹੀ ਡਿਜ਼ਾਈਨ ਬੋਰਡ ਦੇ ਉੱਤੇ ਬਣਵਾਉਣਾ, ਬੋਰਡ ਦੇ ਉੱਤੇ ਬਣ ਜਾਏਗਾ।
ਠੀਕ ਆ,
ਜੇ ਆਪਣੀ ਮਰਜ਼ੀ ਦੀ ਲੱਕੜ ਨਾਲ, ਜਿਵੇਂ ਸਾਗਵਾਨ, ਮਰਿੰਡੀ, ਪਾਈਨ, HDHMR, WPC, ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ। ਇਹ ਡਿਜ਼ਾਈਨ ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਕਿਤੇ ਵੀ ਬਣਵਾ ਸਕਦੇ ਹੋ ਸਾਡੇ ਤੋਂ।
ਠੀਕ ਆ,
3D, 2D art ਦੋਨੇ ਇੱਥੇ ਤਰ੍ਹਾਂ ਦੇ ਮਿਲਣਗੇ। ਐਂਟੀਕ ਦਰਵਾਜ਼ੇ ਜਿਹੜੇ ਤੁਹਾਨੂੰ ਮਿਲਣਗੇ ਆਪਣੀ ਲਗਜ਼ਰੀ ਲੁੱਕ ਦੇਣ ਵਾਸਤੇ, ਤੁਹਾਨੂੰ J&B ਡੋਰ ਤੋਂ ਹੀ ਮਿਲਣਗੇ, ਜੋ ਕਿ ਜੀਰਕਪੁਰ ਦੇ ਵਿੱਚ ਹੈਗੀ ਹੈ। ਬਾਕੀ ਆਲ ਇੰਡੀਆ ਡਿਲੀਵਰੀ ਰਹਿੰਦੀ ਹੈ। ਸਾਡੇ ਨਾਲ ਮਿਲ ਕੇ ਜੋ ਕੰਮ ਕਰਨਾ ਚਾਹੁੰਦਾ, ਉਹਦੇ ਲਈ ਵੀ ਆਫਰਸ ਹੈਗੀਆਂ ਨੇ। ਉਹ ਸੇਮ ਪ੍ਰਾਈਸ ਤੇ ਸਾਡੇ ਤੋਂ ਲੈ ਕੇ ਆਪਣੀ ਫਰੈਂਚਾਈਜ਼ੀ ਖੋਲ ਸਕਦਾ ਆਪਣੇ ਸ਼ਹਿਰ ਔਰ ਸੇਮ ਪ੍ਰਾਈਸ ਤੇ ਸੇਲ ਕਰ ਸਕਦਾ ਜੋ ਪ੍ਰਾਈਸ ਅਸੀਂ ਸੇਲ ਕਰ ਰਹੇ ਹਾਂ। ਇਹ ਦੇਖੋ ਤੁਸੀਂ, ਐਂਟੀਕ ਜੋ ਲਗਜ਼ਰੀ ਫੀਲਿੰਗ ਆਪ ਤੁਹਾਡੇ ਘਰ ਨੂੰ ਦੇਣਗੇ, ਇਹੀ ਦਰਵਾਜ਼ੇ ਦੇਣਗੇ।
ਠੀਕ ਹੈ,
ਜੋ ਫੀਲ ਫੈਕਟਰ ਆਉਂਦਾ ਹੈ ਲਗਜ਼ਰੀ ਦਾ, ਉਹ ਦਰਵਾਜ਼ਿਆਂ ਤੋਂ ਹੀ ਆਉਂਦਾ, ਕਿਉਂਕਿ ਘਰ ਦਾ ਦਰਵਾਜ਼ਾ ਪਹਿਲੇ ਜੋ ਓਪਨ ਕਰਦਾ ਬੰਦਾ, ਉਸ ਤੋਂ ਹੀ ਫੀਲ ਫੈਕਟਰ ਆਉਂਦਾ ਅੰਦਰ ਕਿੰਨਾ ਮਤਲਬ ਪੈਸਾ ਲੱਗਿਆ ਹੋਇਆ ਜਾਂ ਲਗਜ਼ਰੀ ਕਿਸ ਤਰ੍ਹਾਂ ਦਾ ਫੀਲ ਆਏਗਾ। ਇਹ ਦੇਖੀਏ, ਤੁਸੀਂ ਆਪਣੇ ਅਕੋਰਡਿੰਗ ਤੁਸੀਂ ਉਹ ਡਿਜ਼ਾਈਨ ਚੂਜ਼ ਕਰ ਸਕਦੇ ਹੋ, ਆਪਣੇ ਅਕੋਰਡਿੰਗ ਪਾਲਿਸ਼ ਦਾ ਕਲਰ ਚੂਜ਼ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਰੈਡੀ ਟੂ ਯੂਜ਼ ਬਣਵਾਉਣਾ, ਉਹ ਯੂਜ਼ ਕਰ ਸਕਦੇ ਹੋ। ਇਹ ਦੇਖੋ, ਇਹ ਆ ਗਏ ਹੈ ਵੇਨੀਅਰ ਡੋਰ। ਇਹ 700 ਰੁਪਏ ਵਿਦ ਪਾਲਿਸ਼ ਤੁਹਾਨੂੰ ਇਹ ਮਿਲ ਜਾਏਗਾ। ਦੋਨੇ ਸਾਈਡ ਤੇ ਡਿਜ਼ਾਈਨ ਹੋਏਗਾ ਔਰ ਦੋਨੇ ਸਾਈਡ ਤੇ ਹੀ ਪਾਲਿਸ਼ ਕੋਟਿੰਗ ਹੋਏਗੀ, ਪੀਯੂ ਪਾਲਿਸ਼ ਹੋਏਗੀ।
ਠੀਕ ਹੈ ਜੀ।
ਪੀਯੂ ਤੁਸੀਂ ਗਲੋਸ ਕਰਵਾਉਣੀ ਹੈ, ਮੈਟ ਕਰਵਾਉਣੀ ਹੈ, ਜਿਵੇਂ ਤੁਹਾਡਾ ਆਰਕੀਟੈਕਟ ਕਹਿ ਰਿਹਾ, ਜਿਵੇਂ ਤੁਹਾਡੇ ਪਰਿਵਾਰ ਦੇ ਮੈਂਬਰ ਕਹਿ ਰਹੇ, ਜਿਵੇਂ ਤੁਹਾਡਾ ਦਿਲ ਕਰ ਰਿਹਾ, ਡਬਲ ਕਲਰ ਕਰਵਾਉਣਾ, ਸਿੰਗਲ ਕਲਰ ਕਰਵਾਉਣਾ। ਦੇਖੋ, ਮਲਟੀ ਕਲਰ ਦੇ ਵਿੱਚ ਪਾਲਿਸ਼ ਕੀਤੀ ਹੋਈ ਹੈ, ਬਹੁਤ ਹੀ ਐਂਟੀਕ ਲੁੱਕ ਆ ਰਹੀ ਹੈ ਇਹਦੇ ਵਿੱਚ ਵੀ। 700 ਰੁਪਏ ਫੁੱਟੀ ਹੈ ਜੀ ਇਹ ਵੀ।
ਠੀਕ ਆ।
ਇਹ ਦੁਆ ਤੁਹਾਡੇ ਕੋਲ ਦਰਵਾਜ਼ੇ ਮੈਂ ਲੈ ਕੇ ਆ ਰਿਹਾ ਰੈਡੀ ਟੂ ਯੂਜ਼ ਵਾਲੇ, ਉਹ ਸੀ 500, 700, 800, 1000 ਰੁਪਏ ਫੁੱਟ ਵਾਲੇ।
ਠੀਕ ਹੈ।
ਇਹ ਆ ਗਏ 200, 250, 300 ਰੁਪਏ ਫੁੱਟ ਵਾਲੇ, ਜੋ ਹਰ ਕਿਸੇ ਦੇ ਬਜਟ ਦੇ ਵਿੱਚ ਆ ਜਾਂਦੇ ਨੇ। ਇਹ ਦੇਖੋ ਜੀ, ਬੈਂਬੂ ਲੁੱਕ ਹੈਗਾ, ਬਹੁਤ ਸੋਹਣੇ ਐਂਟੀਕ ਡਿਜ਼ਾਈਨ ਨੇ।
ਠੀਕ ਹੈ ਜੀ।
ਇਹਦੇ ਵਿੱਚ ਰੋਜ਼ ਗੋਲਡ ਹੈਗਾ, ਸੈਲਫ ਪ੍ਰਿੰਟਡ ਦੇ ਨਾਲ, ਸੈਲਫ ਡਿਜ਼ਾਈਨ ਦੇ ਨਾਲ, ਵਰਟੀਕਲ, ਹੋਰੀਜ਼ੋਨਟਲ, ਮਤਲਬ ਜਿਸ ਤਰ੍ਹਾਂ ਦਾ ਤੁਸੀਂ ਰੇਸ਼ਾ ਲੈਣਾ ਹੈਗਾ, ਜਿਸ ਤਰ੍ਹਾਂ ਦਾ ਤੁਸੀਂ ਕਲਰ ਲੈਣਾ ਹੈਗਾ, ਜਿਸ ਤਰ੍ਹਾਂ ਦਾ ਤੁਸੀਂ ਆਪਣੇ ਆਰਕੀਟੈਕਟ ਦੇ ਅਕੋਰਡਿੰਗ, ਆਪਣੇ ਅਕੋਰਡਿੰਗ ਇਸ ਸਾਡੇ ਤੋਂ ਡਿਜ਼ਾਈਨ ਬਣਵਾਉਣਾ ਹੈਗਾ, ਇਸ ਵੈਰਾਈਟੀ ਦੇ ਵਿੱਚ ਵੀ ਤੁਹਾਨੂੰ ਹਜ਼ਾਰਾਂ ਡਿਜ਼ਾਈਨ ਮਿਲ ਜਾਣਗੇ। ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਵੈਰਾਈਟੀ ਦਿਖਾ ਰਿਹਾ, ਵੈਰਾਈਟੀ ਦੇ ਵਿੱਚ ਅੱਗੇ ਦੀ ਅੱਗੇ ਡਿਜ਼ਾਈਨ ਨੇ, ਉਹ ਤੁਹਾਨੂੰ ਸਮਝ ਆ ਜਾਏਗੀ ਇੱਕ ਵਾਰੀ ਇਹ ਵੀਡੀਓ ਦੇਖ ਕੇ। ਬਾਕੀ ਜੇ ਤੁਸੀਂ ਇਹਦੀ ਹੋਰ ਇਨਫੋਰਮੇਸ਼ਨ ਲੈਣੀ ਹੈ, ਸਾਡੇ ਦਿੱਤੇ ਗਏ ਨੰਬਰਾਂ ਤੇ WhatsApp ਜ਼ਰੂਰ ਕਰੋ। ਕਈ ਵਾਰ ਕਾਲ ਬਿਜ਼ੀ ਹੋਣ ਕਰਕੇ ਪਿਕ ਨਹੀਂ ਹੋ ਪਾਉਂਦੀ। ਬਾਕੀ ਤੁਸੀਂ ਆਣਾ ਹੈਗਾ J&B group Zirakpur, ਜੋ ਕਿ SAS ਨਗਰ, ਮੋਹਾਲੀ, ਪੰਜਾਬ ਦੇ ਵਿੱਚ ਪੈਂਦਾ ਹੈ। ਸਾਨੂੰ ਦਿੱਤੇ ਗਏ ਨੰਬਰਾਂ ਤੇ WhatsApp ਕਰੋ। ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਹੋ, ਕੁਝ ਸਮਝਣਾ ਚਾਹੁੰਦੇ ਹੋ, ਤਾਂ ਜ਼ੀਰਕਪੁਰ ਤੁਸੀਂ ਵਿਜ਼ਿਟ ਕਰ ਸਕਦੇ ਹੋ ਹੈੱਡ ਆਫਿਸ ਦੇ ਵਿੱਚ। ਅਦਰਵਾਈਜ਼ ਜੇ ਤੁਸੀਂ ਘਰ ਬੈਠੇ ਆਰਡਰ ਕਰਨਾ ਚਾਹੁੰਦੇ ਹੋ, ਘਰ ਬੈਠੇ ਵੀ ਐਂਟੀਕ ਤੋਂ ਐਂਟੀਕ ਦਰਵਾਜ਼ਾ, ਤੁਸੀਂ ਇਹ ਦੇਖੋ, 350 ਰੁਪਏ ਫੁੱਟ ਦੇ ਵਿੱਚ ਆਈਟਮ ਹੈ ਇਹ। 5 ਸਾਲ ਦੀ ਗਾਰੰਟੀ, ਜੋ ਗਾਰੰਟੀ ਵਾਰੰਟੀ ਹੋਏਗੀ ਰਿਟਨ ਦੇ ਵਿੱਚ ਹੋਏਗੀ। ਜੋ ਅੰਦਰ ਦੀ ਫਿਲਿੰਗ ਹੋਏਗੀ, ਪਲਾਈ ਕਟਿੰਗ ਦੀ ਹੋਏਗੀ। ਜੋ ਪਾਈਨ ਦਾ ਜੋ ਫਿਲਿੰਗ ਹੋਏਗੀ, 400 ਰੁਪਏ ਦੇ ਵਿੱਚ 15 ਸਾਲ ਦੀ ਗਾਰੰਟੀ ਦੇ ਵਿੱਚ ਪਾਈਨ ਦੀ ਫਿਲਿੰਗ ਹੋਏਗੀ। ਪ੍ਰੋਪਰ 5 ਇੰਚੀ ਫਰੇਮ ਹੋਏਗਾ ਚਾਰੇ ਸਾਈਡਾਂ ਤੇ ਔਰ ਪ੍ਰੋਪਰ ਜੋ ਫਿਲਰ ਹੋਏਗਾ, ਲੱਕੜ ਦਾ ਫਿਲਰ ਹੋਏਗਾ, ਪਾਈਨ ਦੀ ਲੱਕੜ ਦਾ ਫਿਲਰ ਹੋਏਗਾ। ਕਸਟਮਰ ਆਪਣਾ ਦਰਵਾਜ਼ਾ ਬੰਦ ਆ ਜਾਂ ਕੱਟ ਕੇ ਦੇਖਣਾ ਚਾਹੁੰਦਾ ਹੈ, ਉਹ ਵੀ ਹੈ। ਤੇ ਸਾਡੀ ਲੋਕਲ ਹੀ ਫੈਕਟਰੀ ਹੈ ਡੇਰਾਬੱਸੀ, ਬੰਦਾ ਦੇਖਣਾ ਚਾਹੁੰਦਾ, ਬੰਦਾ ਵੀ ਦੇਖ ਸਕਦਾ ਹੈ। ਆਪਣੇ ਜਿਹੜੇ ਘਰ ਦੇ ਦਰਵਾਜ਼ੇ ਆ, ਮਾਰਬਲ ਨਾਲ, ਆਪਣੇ ਫਰਨੀਚਰ ਨਾਲ, ਆਪਣੀ ਅਲਮੇਰਾ ਨਾਲ, ਆਪਣੀ ਛੱਤ ਨਾਲ, ਆਪਣੇ ਫਰਸ਼ ਨਾਲ, ਜਿਸ ਤਰੀਕੇ ਨਾਲ ਵੀ ਤੁਸੀਂ ਮੈਚ ਕਰਨੇ ਆ, ਉਸ ਤਰੀਕੇ ਦੇ ਨਾਲ ਮੈਚ ਕਰ ਸਕਦੇ ਹੋ ਉਹਨਾਂ ਦਾ ਕਲਰ। ਇਹ ਤਾਂ ਦੇਖੋ, ਤੁਹਾਡੇ ਕੋਲੇ 3D ਚ ਵੀ ਆਪਸ਼ਨ ਆ ਗਈ ਬੋਰਡ ਦੇ ਉੱਤੇ। ਜਿਹੜੀ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ, ਇਹ ਲੱਕੜ ਦੇ ਉੱਤੇ ਕਾਰਵਿੰਗ ਕੀਤੀ ਹੋਈ ਹੈ, ਪੂਰੀ ਦੀ ਪੂਰੀ ਬੋਰਡ ਦੇ ਉੱਤੇ ਕਾਰਵਿੰਗ ਕੀਤੀ ਹੋਈ ਹੈ। ਇਹ ਤੁਸੀਂ ਆਪਣੇ ਰਿਲੀਜਨ ਦੇ ਅਕੋਰਡਿੰਗ ਕਸਟਮਾਈਜ਼ ਸਾਡੇ ਤੋਂ ਕਰਵਾ ਸਕਦੇ ਹੋ।
ਠੀਕ ਹੈ ਜੀ।
ਇਹ ਦੇਖੋ, ਪ੍ਰੋਪਰ ਲੱਕੜ ਦੇ ਉੱਤੇ, ਪਾਈਨ ਦੀ ਲੱਕੜ ਦੇ ਉੱਤੇ ਆਰਟ ਕੀਤਾ ਹੋਇਆ ਹੈ।
ਹਾਂਜੀ। ਠੀਕ ਹੈ।
ਜੋ ਪਹਿਲਾਂ ਇੱਕ ਦਰਵਾਜ਼ਾ ਬਣਨ ਨੂੰ ਮਹੀਨੇ ਮਹੀਨੇ ਲੱਗ ਜਾਂਦੇ ਸੀ, ਹੈਂਡ ਵਰਕ ਹੁੰਦਾ ਸੀ, ਉਹ ਸਾਰਾ ਹੁਣ ਮਸ਼ੀਨੀ ਵਰਕ ਹੋ ਗਿਆ ਹੈ, CNC made. ਇਹ ਦੇਖੋ, ਸਾਗਵਾਨ ਦੇ ਉੱਤੇ ਵਰਕ ਕੀਤਾ ਹੋਇਆ ਹੈ। ਇਹ ਦੇਖੋ ਤੁਸੀਂ, ਬਿਲਕੁਲ ਮਤਲਬ ਤੁਹਾਨੂੰ ਹਰ ਤਰ੍ਹਾਂ ਦਾ ਡਿਜ਼ਾਈਨ ਉਰੇ ਕਸਟਮਾਈਜੇਸ਼ਨ ਮਿਲੇਗੀ।
ਹਾਂਜੀ ਹਾਂਜੀ।
ਤੁਸੀਂ ਆਪਣੇ ਮੁਤਾਬਿਕ ਥਿਕਨੈਸ ਇਹਦੀ ਜਿਹੜੀ ਹੈ, 38 mm ਕਰਵਾਉਣੀ ਹੈ, 42 mm ਕਰਵਾਉਣੀ ਹੈ, 30 mm ਕਰਵਾਉਣੀ ਹੈ, 50 mm ਕਰਵਾਉਣੀ ਹੈ, 60 mm ਕਰਵਾਉਣੀ ਹੈ, ਉਸ ਅਕੋਰਡਿੰਗ ਕਸਟਮਾਈਜੇਸ਼ਨ ਸਾਡੇ ਤੋਂ ਕਰਵਾ ਸਕਦੇ ਹੋ। ਜਿਹੜੇ ਮੈਂ ਤੁਹਾਨੂੰ ਅੱਜ ਸਟੈਂਡਰਡ ਰੇਟ ਦੇ ਰਿਹਾ ਹੈਗਾ, ਇਹ ਸਾਰੇ ਸਟੈਂਡਰਡ 35 mm ਦੇ ਰੇਟ ਨੇ, ਜੋ ਤੁਹਾਡੀ 1.5 ਇੰਚੀ ਚੌਕਟ ਦੇ ਵਿੱਚ ਵੀ ਬੜੀ ਆਸਾਨੀ ਦੇ ਨਾਲ ਔਰ 32 ਇੰਚ mm ਦੇ ਵਿੱਚ ਵੀ ਲੱਗ ਜਾਣਗੇ। ਇਹ ਦੇਖੀਏ, ਤੁਹਾਡਾ 3D design ਆ ਗਿਆ ਹੈਗਾ ਪੂਰਾ ਦਾ ਪੂਰਾ, ਜਿਹੜਾ ਕਰਵ ਕਰਕੇ ਕੱਢਿਆ ਹੋਇਆ, ਇੱਕੋ ਹੀ ਲੱਕੜ ਦੇ ਵਿੱਚੋਂ ਕਰਵ ਕਰਕੇ ਕੱਢਿਆ ਹੋਇਆ CNC ਦੇ ਨਾਲ।
ਹਾਂਜੀ, ਹੁਣ ਤੁਸੀਂ ਲੈਣਾ ਨਹੀਂ ਲੱਕੜ ਦੇ ਵਿੱਚ ਕੋਈ ਵੀ ਦਰਵਾਜ਼ਾ, ਦੀਮਕ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਇਹ ਤੁਸੀਂ ਲੈ ਸਕਦੇ ਹੋ HDHMR ਦੇ ਵਿੱਚ, ਹਾਈ ਡੈਂਸਿਟੀ ਹਾਈ ਮੋਇਸਚਰ, ਜਿਸ ਨੂੰ ਲਾਈਫ ਟਾਈਮ ਦੀਮਕ ਨਹੀਂ ਲੱਗਦੀ ਹੈਗੀ।
ਠੀਕ ਹੈ ਜੀ।
ਇਹਦੇ ਵਿੱਚ ਵੀ 2D 3D ਦੋਨੋਂ ਆਪਸ਼ਨਾਂ ਮਿਲ ਜਾਣਗੀਆਂ। 375 400 ਦੇ ਵਿੱਚ ਰੈਡੀ ਕਰਕੇ ਦਰਵਾਜ਼ਾ ਦੇ ਦਾਂਗੇ। ਪੇਂਟ ਪੋਲਿਸ਼ ਲਾਈਫ ਟਾਈਮ ਕਰਵਾਉਣ ਦੀ ਜ਼ਰੂਰਤ ਨਹੀਂ। ਇਹ ਅਕਰੈਲਿਕ ਡੋਰ ਆ ਗਿਆ ਜੀ 400 450 ਦੀ ਰੇਂਜ 'ਚ। ਜਿਹੜਾ 50 ਰੁਪਏ ਦਾ ਅੰਤਰ ਆ ਰਿਹਾ, ਉਹ ਬੋਰਡ ਦੀ ਕੁਆਲਿਟੀ ਦਾ ਅੰਤਰ ਆ ਰਿਹਾ, ਗਰੰਟੀ ਵਾਰੰਟੀ ਦਾ ਅੰਤਰ ਆ ਰਿਹਾ। ਇਹ ਦੇਖੋ, ਐਜ਼ ਅ ਸਿਕਿਉਰਿਟੀ ਰੀਜ਼ਨ 'ਚ ਲੈਣਾ ਤੁਸੀਂ ਤੌਰ ਤੇ, ਬੱਚੇ ਬਜ਼ੁਰਗ ਇਕੱਲੇ ਨੇ, ਤਾਂ ਤੁਸੀਂ ਐਜ਼ ਅ ਸਿਕਿਉਰਿਟੀ ਲਈ ਜਾਲੀ ਵਾਲੀ ਜਗ੍ਹਾ ਤੇ, ਜਾਲੀ ਵਾਲੇ ਡੋਰ ਦੀ ਜਗ੍ਹਾ ਤੇ ਵਰਤ ਸਕਦੇ ਹੋ। ਪਰ ਕਿਲੋ ਦੇ ਹਿਸਾਬ ਨਾਲ ਇਹਦਾ ਵੀ ਰੇਟ ਹੈਗਾ 400 ਰੁਪਏ ਕਿਲੋ, 500 ਰੁਪਏ ਕਿਲੋ, 300, 300, 3, 304 ਔਰ 202 ਗ੍ਰੇਡ। ਤੁਸੀਂ ਇਹ ਦੇਖ ਸਕਦੇ ਹੋ, 3D ਦੇ ਵਿੱਚ ਮੈਸ਼ ਡੋਰ ਬਣਾਇਆ ਹੋਇਆ ਹੈ। ਇਹਦੇ ਨਾਲ ਦਾ ਹੀ ਤੁਸੀਂ ਮੇਨ ਡੋਰ ਤਿਆਰ ਕਰ ਸਕਦੇ ਹੋ, ਉਹਦੇ ਨਾਲ ਮੈਚਿੰਗ ਕਰ ਸਕਦੇ ਹੋ ਆਪਣੇ ਮੈਸ਼ ਡੋਰ ਦੀ। ਇਸ ਤੋਂ ਇਲਾਵਾ 2D ਦੇ ਵਿੱਚ ਦੇਖੋ, ਬਹੁਤ ਯੂਨੀਕ ਲੱਗਦਾ, HDHMR ਦੇ ਉੱਤੇ ਬਣਾਇਆ ਹੋਇਆ ਹੈ।
ਹਾਂਜੀ।
ਹੈਂਡਮੇਡ ਲੈਣੇ, ਜਿਵੇਂ ਪਹਿਲਾਂ ਆਪਣਾ ਦਿੱਲਾ ਡਿਜ਼ਾਈਨ ਬਣਦਾ ਸੀ, ਉਸ ਤਰ੍ਹਾਂ ਦੇ ਇਹਦੇ ਵਿੱਚ ਵੀ ਸਾਡੇ ਕੋਲੇ 2000 ਪਲੱਸ ਡਿਜ਼ਾਈਨ ਨੇ ਹੈਂਡਮੇਡ ਦੇ ਵਿੱਚ। ਇਹ ਸਾਰੇ ਹੈਂਡਮੇਡ ਦੇ ਵਿੱਚ ਆ ਗਏ। ਤੁਸੀਂ ਮਕੈਨ ਦੀ ਲੱਕੜੀ ਦੇ ਵਿੱਚ ਲੈਣਾ, ਪਾਈਨ ਚ ਲੈਣਾ, ਮਰਿੰਡੀ ਚ ਲੈਣਾ, HDHMR ਚ ਲੈਣਾ, WPC ਚ ਲੈਣਾ, ਸਾਗਵਾਨ ਦੀ ਲੱਕੜ ਦੇ ਵਿੱਚ ਲੈਣਾ, ਸਾਗਵਾਨ ਇੰਪੋਰਟਡ ਜਰਮਨ ਪਾਈਨ, ਇਹ ਮਤਲਬ ਹਰ ਤਰ੍ਹਾਂ ਦੇ ਯਹਾਂ ਪੇ ਕਸਟਮਾਈਜੇਸ਼ਨ ਹੈਗੀ ਹੈ। ਜਿਹੜੀ ਸਾਡੀ ਜਾਲੀ ਵੀ ਹੋਏਗੀ, ਉਹ ਡਬਲ ਹੋਏਗੀ। ਜਾਲੀ ਨੂੰ ਪੇਂਟ ਪੋਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈ ਲਾਈਫ ਟਾਈਮ।
ਤੇ ਦੋਸਤੋ, ਤੁਹਾਡੇ ਮਤਲਬ ਕਿ ਕਈਆਂ ਵੀਰਾਂ ਦੇ ਕੁਐਸਚਨ ਹੁੰਦੇ ਆ ਵੀ ਇਹ ਦਰਵਾਜ਼ੇ ਜਲਦੀ ਖਰਾਬ ਹੋ ਜਾਂਦੇ ਆ। ਦੋਸਤੋ, ਜਿਹੜੀ ਚੀਜ਼ ਇਹ ਗੱਲ ਕਰਦੇ ਆ, ਬਹੁਤ ਵੱਡੀ ਫਰੈਂਚਾਈਜ਼ ਇਹਨਾਂ ਦਾ ਸਿਸਟਮ ਆ ਤੇ 25 ਸਾਲ ਦੀ ਮਤਲਬ ਕਿ ਦਰਵਾਜ਼ਿਆਂ ਦੀ ਵਾਰੰਟੀ ਹੁੰਦੀ ਹੈ। ਜਿਹੜੇ ਆ ਸਾਗਵਾਨ ਜਾਂ ਮਤਲਬ ਕਿ ਟਾਹਲੀ ਵਗੈਰਾ ਦੇ ਜਿਹੜੇ ਚੰਗੇ ਦਰਵਾਜ਼ੇ ਆ, ਤੇ ਕੋਈ ਉਹ ਵੀ ਲਿਖਤੀ ਵਾਰੰਟੀ ਦਿੰਦੇ ਹੋ ਤੁਸੀਂ?
ਜੀ, ਲਿਖਤੀ ਵਾਰੰਟੀ ਦਿੰਦੇ ਆ। ਬਾਕੀ ਉਰੇ ਆਪਣਾ ਹੈੱਡ ਆਫਿਸ ਹੈਗਾ, ਜਿੱਥੋਂ ਤੁਸੀਂ ਪਰਚੇਸ ਕਰੋਗੇ, ਆ ਕੇ ਬਣਦੇ ਬਣਦੇ ਦੇਖਣਾ ਚਾਹੁੰਦੇ ਹੋ, ਇਨ ਬਿਟਵੀਨ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣਾ ਆਰਡਰ ਬਣਦਾ ਦੇਖਣਾ ਹੈ, ਤਾਂ ਦੇਖ ਵੀ ਸਕਦੇ ਹੋ ਕੋਈ ਚੱਕਰ।
ਹਾਂ, ਇਹ ਪੱਕੇ ਬਿੱਲ ਤੇ ਤੁਹਾਨੂੰ ਦਰਵਾਜ਼ੇ ਮਿਲਦੇ ਆ। ਮਤਲਬ ਕਿ ਕੁਛ ਮੇਰੇ ਭਰਾਵਾਂ ਦੇ ਹੁੰਦੇ ਵੀ ਇਹ ਖਰਾਬ ਹੋ ਜਾਣਗੇ, ਵੀ ਇਹਨਾਂ ਦਾ ਬਹੁਤ ਮਤਲਬ ਕਿ ਜਦੋਂ ਆਪਾਂ ਬਿੱਲ ਹੀ ਕਿਸੇ ਚੀਜ਼ ਦਾ ਆਪਾਂ ਨੂੰ ਮਿਲ ਜੂਗਾ ਤਾਂ ਖਰਾਬ ਹੋਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ।
ਦੇਖੋ, ਪਹਿਲਾਂ ਲੱਕੜ ਲੋਕ ਲੈਂਦੇ ਸੀ, 2-2 ਸਾਲ ਪਹਿਲਾਂ ਪੈਸਾ ਇਨਵੈਸਟ ਕਰਕੇ ਰੱਖਦੇ ਸੀ।
ਹਾਂਜੀ।
ਅਸੀਂ ਕੀ ਕੀਤਾ, ਲੋਕਾਂ ਦਾ ਟਾਈਮ ਤੇ ਪੈਸਾ ਬਚਾਇਆ ਹੈ। ਪਹਿਲਾਂ 2 ਸਾਲ ਪਹਿਲਾਂ ਪੈਸਾ ਖਰਚ ਕਰਕੇ ਰੱਖਣਾ, ਫਿਰ ਲੱਕੜ ਨੂੰ ਸੁਕਾਉਣਾ, ਐਦੂ ਬਾਅਦ 2 ਸਾਲ ਰੱਖਣ ਤੋਂ ਬਾਅਦ ਵੀ ਉਹਦੇ ਵਿੱਚ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ ਕਿੰਨੇ ਪਰਸੈਂਟ ਮੋਇਸਚਰ ਹੈ, ਉਹ ਰਹਿਣਾ ਚਾਹੀਦਾ ਉਹਦੇ ਵਿੱਚ।
ਹੂੰ ਹੂੰ ਮਾਸਟਰ। ਹਾਂਜੀ, ਇਹ ਇਸ ਜੰਤਰ ਦੇ ਨਾਲ ਆਪਾਂ ਨੂੰ ਚੈੱਕ ਕਰਕੇ ਫਿਰ ਦਰਵਾਜ਼ੇ ਦਿੰਦੇ ਆ।
ਉਹ
ਬਾਈ ਜੀ, ਕੀ ਕੰਮ ਕਰਦਾ ਇਹ ਜੰਤਰ ਜੀ?
ਜੀ, ਇਹ ਮੋਇਸਚਰ ਮੀਟਰ ਹੈਗਾ ਜਿਹੜਾ ਆਪਾਂ ਨੂੰ ਦੱਸਦਾ ਵੀ ਆਪਣੇ ਦਰਵਾਜ਼ੇ ਦੇ ਅੰਦਰ ਕਿੰਨਾ ਮੋਇਸਚਰ ਹੈ, ਕਿੰਨੇ ਪਰਸੈਂਟ ਮੋਇਸਚਰ ਹੈ। ਇਹ ਨਾਰਮਲੀ Amazon ਤੋਂ ਆਪਾਂ ਮੋਇਸਚਰ ਮੀਟਰ ਕਰਕੇ ਸਰਚ ਮਾਰਾਂਗੇ, ਮਿਲ ਜਾਂਦਾ ਹੈ, ਕੋਈ ਵੱਡੀ ਚੀਜ਼ ਨਹੀਂ ਹੈ।
ਠੀਕ ਆ। ਠੀਕ ਆ।
ਬਾਕੀ ਇਹਦੇ ਨਾਲ ਇਹ ਜ਼ਰੂਰ ਹੈ ਵੀ ਤੁਹਾਡਾ ਫਾਇਦਾ ਬਹੁਤ ਹੋ ਜਾਏਗਾ, ਤੁਹਾਨੂੰ ਇਹ ਪਤਾ ਲੱਗ ਜਾਏਗਾ ਲੱਕੜ ਦੇ ਅੰਦਰ ਕਿੰਨਾ ਮੋਇਸਚਰ ਹੈ।
ਹਾਂਜੀ।
ਤੁਸੀਂ ਇਹਨੂੰ ਕੀ ਕਰਨਾ ਹੈਗਾ, ਸਿਰਫ ਲੱਕੜ ਦੇ ਅੰਦਰ 1 ਜਾਂ 2 ਮਿੰਟ ਜ਼ੋਰ ਦੇ ਨਾਲ ਪ੍ਰੈਸ ਕਰਨਾ ਹੈ, ਅੰਦਰ ਇੰਜੈਕਟ ਕਰਨਾ ਹੈ, ਮਤਲਬ ਪ੍ਰੋਪਰ ਤਰੀਕੇ ਨਾਲ। ਤੁਹਾਡਾ 1 ਜਾਂ 2 ਮਿੰਟ ਦੇ ਵਿੱਚ ਹੀ ਉਰੇ ਤੁਹਾਡੇ ਕੋਲੇ ਇਹਦਾ ਮੋਇਸਚਰ ਆ ਜਾਏਗਾ।
ਠੀਕ ਹੈ ਜੀ।
1.7, 1.9, 2.5, ਇਹਦਾ ਜਿਹੜਾ ਮੋਇਸਚਰ ਹੈਗਾ ਉਹ 2.5, 2.2 ਤੇ ਖੜ ਗਿਆ ਹੈਗਾ, ਯਾਨੀ ਕਿ 2 ਤੋਂ ਲੈ ਕੇ 2.5 ਤੱਕ ਇਹਦਾ ਮੋਇਸਚਰ ਹੈ, ਬਿਲਕੁਲ ਐਕੂਰੇਟ ਮੋਇਸਚਰ ਹੈ।
ਠੀਕ ਹੈ।
ਅਗਰ ਬਿਲਕੁਲ 0-0 ਕਰਾਂਗੇ ਤਾਂ ਲੱਕੜੀ ਫਟਣੀ ਸ਼ੁਰੂ ਹੋ ਜਾਏਗੀ। ਅਗਰ ਮਤਲਬ ਇਹਦਾ 10 ਜਾਂ 10-15% ਤੋਂ ਵਧੇਗਾ ਮੋਇਸਚਰ ਤਾਂ ਲੱਕੜੀ ਬੈਂਡ ਮਾਰਨੀ ਸ਼ੁਰੂ ਹੋ ਜਾਏਗੀ। ਇਹੀ ਕਾਰਨ ਹੈ ਜਿਹੜੇ ਆਪਣੇ ਦਰਵਾਜ਼ੇ ਜਲਦੀ ਟੇਢੇ ਵਿੰਗੇ ਹੋ ਜਾਂਦੇ ਨੇ ਜਾਂ ਜਲਦੀ ਖਰਾਬ ਹੋ ਜਾਂਦੇ ਨੇ।
ਤੇ ਦੋਸਤੋ, ਪਹਿਲਾ ਦੁਕਾਨਦਾਰ ਵੇਖਿਆ ਵੀ ਜਿਹੜਾ ਆਪਦੀ ਮਤਲਬ ਕਿ ਦਰਵਾਜ਼ਿਆਂ ਦੀ ਤਸੱਲੀ ਕਰਵਾ ਕੇ ਆਪਾਂ ਨੂੰ ਮਤਲਬ ਕਿ ਹਰੇਕ ਪ੍ਰੋਸੈਸ ਦੇ ਵਿੱਚੋਂ ਟਪਾ ਕੇ ਤਾਂ ਹੀ ਆਪਾਂ ਨੂੰ ਇੰਨੀ ਲੰਮੀ 25 ਸਾਲ ਦੀ ਵਾਰੰਟੀ ਦਿੰਦੇ।
ਜੀ, 25 ਸਾਲ ਦੀ ਸਾਗਵਾਨ ਦੀ ਗਾਰੰਟੀ ਹੈ। ਕਸਟਮਰ ਆਪਣਾ ਦਰਵਾਜ਼ਾ ਬਣਦਾ ਦੇਖਣਾ ਚਾਹੁੰਦਾ ਹੈ, ਕਿਸੇ ਵੀ ਤਰੀਕੇ ਨਾਲ ਟੈਸਟ ਕਰਨਾ ਚਾਹੁੰਦਾ ਹੈ, ਸਾਡੇ ਕੋਲੇ ਹਰ ਤਰੀਕੇ ਦੇ ਨਾਲ ਟੈਸਟ ਉਹ ਕਰ ਸਕਦਾ।
ਚੁਗਾਠਾਂ ਬਣੀਆਂ ਹੋਈਆਂ ਨੇ ਜੀ, ਇਹ ਲੋਹੇ ਦੀਆਂ ਬਣੀਆਂ ਜੀ, ਲੱਕੜ ਦੀਆਂ ਬਣੀਆਂ ਜੀ, ਪੱਥਰ ਦੀਆਂ ਬਣੀਆਂ ਹੋਣਗੀਆਂ?
ਨਹੀਂ ਜੀ। ਨਾ ਜੀ। ਨਾ ਜੀ, ਬਿਲਕੁਲ ਵੀ ਨਹੀਂ ਪੱਥਰ ਦੀਆਂ।
ਫਿਰ ਇਹ ਕਾਹਦੀਆਂ ਬਣੀਆਂ ਜੀ?
ਮੈਡਮ, ਤੁਸੀਂ ਸਾਰੀਆਂ ਸੁਣੀਆਂ ਨੇ, ਤੁਸੀਂ WPC ਦੀ ਨਹੀਂ ਸੁਣੀ। ਇਹ WPC 'ਚ ਚੁਗਾਠ ਹੈ ਜੀ ਇਹ ਸਾਡੀ।
ਅੱਛਾ ਜੀ, ਤੇ ਇਹ ਖਰਾਬ ਖਰੂਬ ਤਾਂ ਨਹੀਂ ਹੁੰਦੀ ਛੇਤੀ?
ਬਿਲਕੁਲ ਵੀ ਨਹੀਂ ਹੁੰਦੀ ਜੀ, ਚਾਹੇ ਤੁਸੀਂ ਇਹਨੂੰ ਟੈਂਕੀ 'ਚ ਲਗਾ ਲਓ, ਨਾਲੀ 'ਚ ਲਗਾ ਲਓ, ਇਹ ਬਿਲਕੁਲ ਨਹੀਂ ਖਰਾਬ ਹੁੰਦੀ।
ਠੀਕ ਹੈ ਜੀ, ਤੇ ਇਹਦੇ ਵਿੱਚ ਜਿਵੇਂ ਕਲਰ ਵੀ ਵਾਧੂ ਮਿਲ ਜਾਂਦੇ ਆ? ਤੇ
ਇਹ ਪੋਲਿਸ਼ ਅਸੀਂ ਕਰਵਾਈ ਹੋਈ ਹੈ ਜੀ, ਤੁਹਾਨੂੰ ਇਹ ਰਨਿੰਗ ਫੁੱਟ 'ਚ ਮਿਲੇਗੀ। ਜੋ ਵੀ ਕਸਟਮਰ ਸਿੰਗਲ ਪਤਾਮ ਲੈਣਾ ਚਾਹੁੰਦਾ, ਡਬਲ ਪਤਾਮ ਲੈਣਾ ਚਾਹੁੰਦਾ, ਥਿਕਨੈਸ ਦੇ ਅਕੋਰਡਿੰਗ ਮਿਲ ਜੇਗੀ।
ਠੀਕ ਹੈ ਜੀ।
ਅਸੀਂ ਤੁਹਾਨੂੰ ਰਨਿੰਗ ਫੁੱਟ 'ਚ ਦੇਵਾਂਗੇ। ਫਰੇਮ ਕਰਨਾ ਬਹੁਤ ਈਜ਼ੀ ਹੈ ਇਹਦਾ, ਤੇ ਪੋਲਿਸ਼ ਜਿਹੜੀ ਕਰਵਾਈ ਹੋਈ ਹੈ ਅਸੀਂ ਫਿਨਿਸ਼ ਕਰਕੇ ਲੱਗੇ ਹੋਏ ਨੇ। ਕਸਟਮਰ ਡੋਰਸ ਦੇ ਅਕੋਰਡਿੰਗ ਇਹਨੂੰ ਪੋਲਿਸ਼ ਕਰਵਾ ਕੇ ਲੈ ਸਕਦਾ ਜੀ।
ਤੇ ਇਹਦੇ ਪ੍ਰਾਈਸ ਵਗੈਰਾ ਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦਾ ਵੀ ਪ੍ਰਾਈਸ ਜੀ ਬਜਟ ਅਕੋਰਡਿੰਗ ਕਸਟਮਰ ਆਪਣੇ ਲੈ ਸਕਦਾ ਇਹਨੂੰ।